ਕਾਮਯਾਬ ਫੇਰ ਕੋ ਨਹੀਂ ਬੈਣੀ ਕਹਿੰਦਾ ਸਾਡਾ ਕੰਮ ਹੈ ਤੁਹਾਡੀ ਸੇਵਾ ਕਰਨਾ ਇਹ ਨਹੀਂ ਇਹ ਸੈਲਰੀ ਲੈ ਰਹੇ ਨੇ ਇਸੇ ਕਰਕੇ ਰਹਿ ਰਹੇ ਨੇ ਕੰਮ ਕਰਨਾ ਆਪਾ ਜੀ ਇੱਕ ਮਿੰਟ ਇੱਕ ਮਿੰਟ ਖਲੋਜੋ ਜਾ ਕੇ ਫੇਰ ਉੱਥੇ ਹੀ ਇਹ ਸਮਝੋ ਇਹ ਸਮਝੋ ਸਾਡੀ ਬੇਨਤੀ ਹੈ ਕਿ ਇਹ ਬਿਜਲੀ ਫ੍ਰੀ ਦੰਤੇ ਦੇ ਸਾਨੂੰ 12 ਤੋਂ 14 ਰੁਪਏ ਯੂਨਟ ਬਿਜਲੀ ਪੈਂਦੀ ਆਏ ਐਕਸੀਡੈਂਟ ਨੰਬਰ ਸਰੇ ਨਹੀਂ ਉੱਤੀ ਦਾ ਬਲ ਕੋਈ ਵੀ ਕਿਸੇ ਕੋ ਕੋਈ ਵੀ ਹੁੰਦਾ ਹੈ ਐਕਸੀਡੈਂਟ ਨੰਬਰ ਆ ਗਿਆ ਸਾਰਾ ਅਹੀਂ ਪਹਿਲੋ ਸੁਵੇਦਾ ਤਿੰਨ ਵਾਰੀ ਪੁੱਛਿਆ ਵੀ ਐਕਸੀਡੈਂਟ ਸਾਹਿਬ ਬੈਠੇ ਹੋ ਕਹਿੰਦੇ ਨਹੀਂ ਜੀ ਬੈਠੇ ਹੋ ਕਹਿੰਦੇ ਨਹੀਂ ਜੀ ਅਹੀਂ ਬੰਦਾ ਭੇਜਾ ਉੱਥੇ ਹੀ ਬੈਠੇ ਦੇਣੇ ਕਹਿੰਦਾ ਜੀ ਮੈਂ ਖੱਪ ਖੱਪੇ ਮੈਂ ਖੱਪ ਖਾਣੇ ਜਣੀ ਪੈਣਾ ਜਾਂਦਾ ਤੂੰ ਫੋਨ ਦੇ ਕਹਿੰਦੇ ਸੜਗੀਆਂ ਤੇ ਮੈਂ ਕੀ ਕਰਾਂ ਸੜਗੀਆਂ ਤੇ ਮੈਂ ਕੀ ਕਰਾਂ ਕਹਿੰਦਾ ਮੇਰਾ ਕਸੂਰ ਹੈ ਕੋਣ ਨੂੰ ਧਿਆਨ ਕੇ ਕਰਨਾ ਚਾਹੀਦਾ ਹੈ ਤੁਹਾਡੇ ਨਾਲ ਪਹਿਲਾਂ ਦੁੱਖ ਯਾਰ ਕਰਦਾ ਜੀ ਯਾਰ ਕਰ ਤੱਕ ਲੱਗ ਗਿਆ ਐਕਸੀਡੈਂਟ ਨੰਬਰ ਲੱਗ ਗਿਆ

धर्म बल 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 ਨੇ ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ ਰਾਤੀ ਕੋਈ ਮਦਭਾਗੀ ਘਟਨਾ ਹੋਈ ਹੈ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ ਸਾਡੀਆਂ ਕੇਬਲਾਂ ਇੱਕ ਸਾਈਡ ਤੇ ਆ ਪਰ ਚਲੋ ਬੰਦੇ ਦਾ ਨੁਕਸਾਨ ਹੋਇਆ ਉਹ ਬੜੀ ਮਾੜੀ ਗੱਲ ਹੈ ਇਹਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ ਆਲਰੇਡੀ ਐਸਟੀਮੇਟ ਪਾਸ ਹੈ ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਆ ਅਸੀਂ 50 ਦੀਆਂ ਕਰਨੇ 50 ਦੀਆਂ 95 ਕਰਾਂਗੇ ਉਹ ਕੰਮ ਜਿਹੜੇ ਆ ਮੇਰੇ ਕੋਲ ਐ ਕਾਗਜ਼ ਪਏ ਹੋਏ ਐਸਟੀਮੇਟ ਸਾਡੇ ਪਾਸ ਐ ਸਮਾਨ ਡਰਾ ਹੋਇਆ ਹੋਇਆ ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਂਗੇ। ਇਹ ਤਾਂ ਕਹਿੰਦਾ ਬੀੜੀ ਬੋਰਡ ਦੀ ਨਿਗ੍ਹਾ ਲਈ ਕਰੇ 60 ਸਿਰ ਦੇ ਹੋਲੇ ਤਾਕ ਲੱਗੀ ਆ। ਨਹੀਂ ਦੇਖੋ ਉਹ ਤਾਂ ਤੁਸੀਂ ਨਿਰਪੱਖ ਇਨਕੁਆਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ। ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁੱਟ ਆਈ ਮੈਂ ਆਪ ਮੌਕੇ ਦੇਣੀਆਂ ਗਿਆ ਜੋ ਮੇਰੇ ਕੋਲ ਰਿਪੋਰਟ ਆਈ ਹੈ ਜਿੱਧਰਲੇ ਪਾਸੇ ਅੱਗ ਲੱਗੀ ਆ ਉਧਰਲੇ ਪਾਸੇ ਸਾਡੀ ਤਾਰ ਵੀ ਹੈ ਨਹੀਂ। ਮੀਟਰ ਦੂਜੇ ਪਾਈ 20 ਮੀਟਰ ਦੂਜੇ ਸਾਡੀ ਲੱਗਾ ਹੈ। ਇਹਨਾਂ ਦਾ ਜਾਮ ਹੈ ਕਿ ਤੁਹਾਡੇ ਲੋ ਆ ਨੇ ਮੇਰੇ ਵੱਲੋਂ ਨੇ ਜੇ ਕਿਸੇ ਨੇ ਕੋ ਬਦ ਕੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ ਨਹੀਂ ਬੋਲਣਾ ਨਹੀਂ ਬੋਲਣਾ ਚਾਹਤੋਂ ਤਾਂ ਟੁੱਟੀ ਵੀ ਕੇਵਲ ਵੱਡੀ 2 ਮਹੀਨੇ ਹੋ ਗਏ ਪਾਣੀ ਪਈ ਉਹ ਕਿ ਡਿਕੜੇ ਵੀ ਬੰਦੇ ਮਰਨਗੇ ਫਿਰ ਕਿਉਂ ਕਾਰਵਾਈ ਕਰਨੀ ਹੈ ਉਹ ਚੈੱਕ ਕਰਵਾ ਦਿੰਨੇ ਆ ਜੀ ਉਹ ਦੋ ਜਿਹੜੇ ਪਈ ਆ ਐਕਸ਼ਨ ਸਾਹਿਬ ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੀ ਅੰਦਰ ਗੱਡੀ ਜਾਂਦੀ ਆ ਉਹ ਨਹੀਂ ਜਾ ਸਕਦੀ ਉਹਨੂੰ ਆਪਾਂ ਛੋਟੀਆਂ ਨਾ ਤਾਂ ਕਰਦੇ ਆ ਇਹ ਸ਼ਵਾਸ਼ਣ ਦਵਾ ਕੇ ਜੋ ਵੀ ਇਵਨ ਦੈਨ ਕਿ ਫਾਇਰ ਬਗੇਡ ਦੀ ਗੱਡੀ ਦੇ ਅੰਦਰ ਚਲਾ ਜਾਏ ਪਹਿਲੀ ਗੱਲ ਇਸ ਨੇ ਆਪਣੀ ਹੋਈ ਨਾ ਜਦੋਂ ਪਿਛਲੇ ਵਾਰੀ ਉਹਦੀ ਆ ਤੇ ਉੱਥੇ ਗੱਡੀ ਗੱਡੀ ਤੇ ਪਹੁੰਚਣੀ ਜਦੋਂ ਪਿਛਲੇ ਵਾਰੀ ਅੱਗ ਲੱਗੀ ਸੀ ਉਹਦਾ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ ਪਰ ਆਪਾਂ ਕੀਤਾ ਕੁਝ ਨਹੀਂ ਉਹ ਪਾੜਾ ਸਾਹਿਬ ਦਾ ਆ ਉਹ ਦੂਜੀ ਪਾਰਟੀ ਦੇ ਆ ਆਪਾਂ ਦੇ ਲੱਧਿਆ ਸਮਾਨ ਵਾਪਸ ਭੇਜਤਾ ਸ਼ਾਇਦਾਂ ਨਾਲ ਸਮਾਨ ਆਇਆ ਮੇਰੀ ਤਾਂ ਨਹੀਂ ਗੱਲ ਨਹੀਂ ਸ਼ਾਇਦਾਂ ਨਾਲ ਸਮਾਨ ਆਇਆ ਇਹਨਾਂ ਨੇ ਲਦਿਆ ਸਮਾਨ ਉੱਥੇ ਟ੍ਰਾਂਸਫਰ ਹੋ ਕੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ ਬਰਦਾਰੀ ਹੁਣੇ ਜਾ ਕੇ ਚਲੋ ਜਓ ਤਾਰ 3 ਡਿਗਰੀ ਵੱਡੀ ਟੁੱਟ ਕੇ ਦੋ ਮਹੀਨੇ ਦੀ ਤੁਸੀਂ ਉੱਥੇ ਕੀ ਵੇਖਣਾ ਇੱਥੇ ਵੇਖਣ ਦੀ ਹਾਲਾਤ ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਐਕਸ਼ਨ ਸਾਹਿਬ ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ ਉਹ ਚ ਲਈ ਇਹਨਾਂ ਨੇ 50 ਦੀ ਕੇਵਲ 50 ਦੀ ਜਿਹੜੀ ਕੇਵਲ ਆ ਉਹ ਸਫੀਸ਼ੀਐਂਟ ਨਹੀਂ ਉਹਨੂੰ ਪੁੱਛੀ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ 95 ਦੀ ਪਾਓ ਤਾਂ ਜੋ ਬਾਰ-ਬਾਰ ਬਾਰ-ਬਾਰ ਜਿਹੜੀਆਂ ਘਟਨਾਵਾਂ ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ 'ਚ ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ ਉਹਨੂੰ ਤਾਰਾਂ ਜਿਹੜੀਆਂ ਉਹ ਪਾਓ ਹੁਣ ਸੋਸ਼ਨ ਕੀ ਦਿੱਤਾ ਕਿੰਨੇ ਦਿਨਾਂ 'ਚ ਕੰਮ ਕਰ ਰਹੇ ਹੋ ਸਰ ਜਿੱਥੇ ਰਾਤ 'ਚ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀ ਨਾ ਬਾਕੀ ਇੱਕ ਹਫਤੇ ਦੇ ਵਿੱਚ ਕੰਮ ਸ਼ੁਰੂ ਕਰ ਦਿਆਂਗੇ ਠੀਕ ਹੈ ਜੀ ਕੀ ਰਾਤ ਜਿਹੜੀ ਆ ਮਾਂਵਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਸਾਰੇ ਆਪ ਵੀ ਲੱਗੇ ਰਹੇ ਫਾਇਰ ਬਰਗੇਡ ਦੀਆਂ ਗੱਡੀਆਂ ਵੀ ਉੱਥੇ ਪਹੁੰਚੀਆਂ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ ਸੋ ਅੱਜ ਬੜੀ ਮਤਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਦੇ ਸਾਰੇ ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸ ਡੀਓ ਸਾਹਿਬ ਕੋ ਗਏ ਨੇ ਵੀ ਲਾਈਟ ਰਸ ਦੀ ਬੰਦਾ ਤੇ ਉਹਨੂੰ ਚਲਾਇਆ ਜਾਏ ਬਾਰੇ ਐਸਪੀਓ ਸਾਹਿਬ ਨੇ ਜਦੋਂ ਐਕਸ਼ਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ ਉਹਦਾ ਬਹੁਤ ਹੀ ਗਲਤ ਰਵਈਆ ਸੀ ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗੀ ਆ ਤੇ ਮੈਂ ਕੀ ਕਰੀ ਰਹੀ ਆ ਮੈਂ ਕੀ ਕਰਾਂ ਤੇ ਕੋਈ ਗੱਲ ਨਹੀਂ ਅਜੇ ਨਹੀਂ ਟਾਈਮ ਹੈਗਾ ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ ਚਾਰ ਤੋਂ 5 ਮਿੰਟ ਉਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਨ ਮੰਗ ਹੈ ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਤਾਰਾ ਕੀਤਾ ਐਕਸ਼ਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ ਇਹ ਤੇ ਚਲੋ ਇਹ ਮਸਲਾ ਹੋ ਗਿਆ ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ ਸ਼ਹਾਜਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹ ਉੱਥੇ ਪਹੁੰਚ ਗਿਆ ਮੌਕੇ ਤੇ ਤੇ ਪਾਰੇ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣ ਮੈਨੂੰ ਸ਼ਰਮ ਮੌਣੀ ਚਾਹੀਦੀ ਹੈ ਇਹੋ ਜੇ ਐਕਸੀਅਨ ਨੂੰ ਤੇ ਐਸਸੀ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਜ਼ਾਰ ਵਾਲਿਆਂ ਦਾ ਆਪਾਂ ਇਹਨਾਂ ਦੇ ਨਾਲ ਜੋ ਵੀ ਇਹ ਸਾਨੂੰ ਹੁਕਮ ਲਾਉਣਗੇ ਜੇ ਬੰਦਿਆਂ ਦੀ ਲੋੜ ਆ ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫਤਰ ਦਾ ਘਰਾਉ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾ ਜਿਹੜਾ ਵਾ ਮੈਂ ਲਾਵਾਂਗਾ ਸੋ ਜੋ ਵੀ ਕਾਰਵਾਈ ਕਰਨੀ ਹੈ ਕਰਨ ਜੋ ਵੀ ਇਹ ਕਹਿਣਗੇ ਜੋ ਹੁਕਮ ਲਾਉਣਗੇ ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ ਕਿਸੇ ਦੀ ਸੁਣਵਾਈ ਨਹੀਂ ਆ ਗਈ ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ ਐਕਸੀਡੈਂਟ ਐਸੀ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝ ਨਹੀਂ ਰਿਹਾ ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਉਹਨਾਂ ਨੇ ਐਕਸੀਡੈਂਟ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ ਕੱਲ ਦੇਖਾਂਗਾ ਕੋਈ ਨਹੀਂ ਜੇ ਤੇਰ ਕੋ ਟਾਈਮ ਨਹੀਂ ਤੇ ਕੋਈ ਨਹੀਂ ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ ਸੋ ਇਹ ਪਬਲਿਕ ਸਰਵੰਟ ਆ ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹੜੀ ਜਿਹੜੀ ਮਿਲੀ ਆ ਉਹਨੂੰ ਪਬਲਿਕ ਲਈ ਸੇਵਾ ਕਰੋ ਨਾ ਕਿ ਆਪਣੇ ਅਫਸਰ ਸਾਹਿਬ ਇੱਥੇ ਤਾਣਾਛਾਈ ਜਿਹੜੀ ਆ ਉਹ ਤੁਸੀਂ ਕਰੋ ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਲਿਖਣਗੇ ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ ਧਰਨਾ ਸਾਡਾ ਜਿਹੜਾ ਵਾ ਇਸ ਕਰਕੇ ਲਾਇਆ ਵਾ ਕਿ ਪਿਛਲੇ 7-8 ਮਹੀਨਿਆਂ ਦੇ ਉੱਤੇ ਸਾਡੇ ਗੁਰਦਾਸਪੁਰ ਵਪਾਰੀਆਂ ਦਾ ਬਿਜਲੀ ਕਾਰਨ ਬਿਜਲੀ ਦੀ ਸ਼ਾਰਟ ਸਰਕਟ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਦਾ ਔਰ ਪਿਛਲੇ 3-4 ਮਹੀਨਿਆਂ ਵੀ ਸੱਤ ਦੁ ਕਾਲੇ ਰੋੜ ਤੇ ਵੀ ਖੋਖਾ ਸੜਿਆ ਹੋਰ ਵੀ ਸਾਡਾ ਕਾਫੀ ਆਪਣਾ ਮਛੀ ਚੌਂਕ ਤੇ ਫਿਰ ਸਾਡਾ ਆਪਣਾ ਨਰਾਇਣ ਹੈਂਡਲੂਮ ਵਾਲਾ ਉਸ ਤੋਂ ਬਾਅਦ ਸ਼ਮਸ਼ਾਨ ਘਰ ਦੇ ਪਿਛਲੇ ਪਾਸੇ ਸਾਡਾ 15 18 20 ਤੱਕ ਦਾ ਨੁਕਸਾਨ ਜਿਹੜਾ ਉਹ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਹੋਇਆ ਔਰ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਹਰ ਸਾਲ ਲੋਡ ਵਧਾਉਂਦੇ ਸਾਡੇ ਕੋਲੋਂ ਕਿਉਂ ਰੁਪਏ ਇਕੱਠੇ ਕਰਦੇ ਹੋ ਕੀ ਤੁਸੀਂ ਲੋਡ ਦੇ ਵਧਾਉਣ ਦੇ ਨਾਲ ਫੀਲਡ ਵਿੱਚ ਉਹ ਤਾਰਾਂ ਵੀ ਪਾਵਰਫੁੱਲ ਪਾਉਂਦੇ ਹੋ ਸਾਡਾ ਗੁਰਦਾਸਪੁਰ ਤੇ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਬਾਜ਼ਾਰ ਖੁੱਲਾ ਸੀ ਤੇ ਇਹ ਹਾਲਾਤ ਠੀਕ ਸੀ ਕਿ ਚਲੋ ਉੱਥੇ ਲੋਕ ਹੈਗੇ ਸਨ ਸਾਡੇ ਵਪਾਰੀ ਲੋਕ ਕਿ ਉੱਥੇ ਇੱਕ ਦਮ ਸਾਰੀ ਅੱਗ ਜਿਹੜੀ ਭੜ ਗਈ ਤੇ ਇੱਕ ਦੁਕਾਨ ਮੌਕੇ ਤੇ ਨਾਲ ਦੋ ਤਿੰਨ ਦੁਕਾਨਾਂ ਹੋਰ ਇਫੈਕਟ ਹੋਈਆਂ ਬਿਜਲੀ ਦਾ ਨੁਕਸਾਨ ਜਿਹੜਾ ਹੋਣਾ ਹੋਣਾ ਸੀ ਪਰ ਮੌਕੇ ਤੇ ਫਾਇਰ ਬ੍ਰਿਗੇਡ ਆਈ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਸਾਰੇ ਦੁਕਾਨਦਾਰਾਂ ਪਰਵਾਨੇ ਮਿਲ ਜੁਲ ਕੇ ਜਿੰਨਾ ਵੀ ਹੋ ਸਕਦਾ ਯੋਰ ਲਾ ਕੇ ਦੁਕਾਨ ਤੇ ਕਾਬੂ ਪਾਇਆ ਔਰ ਇਹ ਸਵੇਰੇ ਅਸੀਂ ਐਸਡੀਓ ਸਾਹਿਬ ਨੂੰ ਮਿਲਣ ਗਏ ਆ ਐਸਡੀਓ ਸਾਹਿਬ ਨੇ ਪਹਿਲਾਂ ਤੇ ਸਾਨੂੰ ਗੱਲ ਸੁਣੀ ਪਰ ਜਦੋਂ ਉਹਨਾਂ ਨੇ ਐਕਸੀਅਨ ਫੋਨ ਮਲਾਇਆ ਤੇ ਐਕਸੀਅਨ ਦਾ ਰਵਈਆ ਜਿਹੜਾ ਬਹੁਤ ਗਰੂਟਲੀ ਸੀ ਐਕਸੀਅਨ ਦੀ ਲੈਂਗੁਏਜ ਜਿਹੜੀ ਸੁਣਨ ਵਾਲੀ ਨਹੀਂ ਸੀ ਉਹਨਾਂ ਦਾ ਕਹਿਣਾ ਕਿ ਇਹ ਦੁਕਾਨਾਂ ਸਾਡੇ ਗਾ ਕਿ ਨਹੀਂ ਸੜਗੀਆਂ ਸਾਡੇ ਕੋਲੋਂ ਨਹੀਂ ਹੁੰਦਾ ਕੰਮ ਅਸੀਂ ਇਹ ਗੱਲ ਪੁੱਛਣਾ ਚਾਹਦੇ ਆ ਕਿ ਜਿਸ ਦਿਨ ਤੁਸੀਂ 600 ਯੂਨਟ ਬੱਤੀ ਲੋਕਾਂ ਨੂੰ ਫ੍ਰੀ ਦਿੰਦੇ ਹੋ ਅਸੀਂ 14 ਰੁਪਏ ਯੂਨਟ ਦੰਨੇ ਆ ਤੇ ਸਾਡੇ ਪੈਸੇ ਨਾਲ ਤੁਸੀਂ ਬੱਤੀਆਂ ਫ੍ਰੀ ਦਵੋ ਤੇ 14 ਰੁਪਏ ਯੂਟ ਬਿਜਲੀ ਦੇ ਬਿੱਲ ਅਸੀਂ ਦਈਏ ਤੇ ਸਾਡੇ ਵਾਸਤੇ ਤਾਰ ਨਹੀਂ ਬੜੀ ਸ਼ਰਮ ਦੀ ਗੱਲ ਹੈ ਬਿਜਲੀ ਮੈਗਨੇ ਵਾਸਤੇ ਪੰਜਾਬ ਸਰਕਾਰ ਵਾਸਤੇ ਮੈਂ ਇਹ ਗੱਲ ਕਹਿਣਾ ਚਾਹਨਾ ਕਿ ਜੇ ਇਮੀਡੀਏਟਲੀ ਇਹ ਬਾਜ਼ਾਰ ਦੀਆਂ ਤਾਰਾਂ ਨਾ ਬਦਲੀਆਂ ਗਈਆਂ ਇੰਨੀ ਜੇਟ ਦੀ ਤਾਰਾਂ ਨਾ ਬਦਲੀਆਂ ਗਈਆਂ ਤਾਂ ਕੱਲ ਬਾਜ਼ਾਰ ਪੂਰਾ ਸ਼ਹਿਰ ਬੰਦ ਰਹੇਗਾ ਇਹ ਮੈਂ ਅਨਾਉਂਸਮੈਂਟ ਹੁਣੇ ਕਰ ਦਣਾ ਬਿਲਕੁਲ ਪੰਜਾਬ ਸਰਕਾਰ ਔਰ ਸਾਡਾ ਬਿਲੀ ਮਹਿਕਮਾ ਜ਼ਿੰਮੇਵਾਰ ਹੋਏਗਾ ਓਨੀ ਦੇਰ ਅਸੀਂ ਬਾਜ਼ਾਰ ਨਹੀਂ ਖੋਲਾਂਗੇ ਜਿੰਨੀ ਦੇਰ ਇਹ ਤਾਰਾ ਨਹੀਂ ਬਦਲਣਗੇ ਇਹਨਾਂ ਦੇ ਟੈਂਡਰ ਤਿੰਨ ਤਿੰਨ ਸਾਲ ਹੋ ਗਿਆ ਪਏ ਦੇ ਤਿੰਨ ਤਿੰਨ ਸਾਲ ਹੋ ਗਿਆ ਤਾਰਾ ਅੰਦਰ ਵੜਦੀਆਂ ਨੇ ਇਹ ਉਦੋਂ ਹੀ ਕੱਢਦੇ ਨੇ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਪਰ ਇਹ ਗੱਲ ਮੈਂ ਦੱਸ ਦਿੰਨਾ ਐਤਸੇ ਸਾਹਿਬ ਤੁਹਾਡੀ ਲੈਂਗੁਏਜ ਤੋਂ ਅਸੀਂ ਹਰਟ ਹੋਏ ਆ ਅੱਜ ਜਿਹੜਾ ਚੌਂਕ 'ਚ ਬੈਠੇ ਆ ਤੁਹਾਡੇ ਅੱਗੇ ਬੈਠੇ ਆ ਅੱਜ ਤੁਸੀਂ ਜਿੰਨੇ ਮਰਜ਼ੀ ਬਹਾਨੇ ਲਾਓ ਕਿ ਮੈਂ ਮੀਟਿੰਗ 'ਚ ਬੈਠਾ ਤੁਸੀਂ ਕਿੱਥੇ ਮੀਟਿੰਗ 'ਚ ਬੈਠੇ ਹੋ ਅਸੀਂ ਧੁੱਪ 'ਚ ਸੜਦੇ ਪਏ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਤੁਸੀਂ ਮੀਟਿੰਗ 2 ਮਿੰਟ ਬੰਦ ਕਰਕੇ ਨਹੀਂ ਆ ਸਕਦੇ ਤੁਹਾਡਾ ਗੁਰਦਾਸ ਪਰ ਦੇ ਵਿੱਚ ਕੱਲ ਤੁਹਾਡਾ ਘਰਾਓ ਵੀ ਕਰਨਾ ਜੇ ਤੁਹਾਡੇ ਦਫਤਰ ਦੇ ਅੱਗੇ ਵੀ ਬੈਣਾ ਜੇ ਤੁਹਾਡਾ ਰੋਟੀ ਪੜੀ ਬੰਦ ਕਰਨਾ ਜੇ ਜੇ ਸਾਡੀ ਰੋਟੀ ਰੋਜੀ ਨੂੰ ਹੱਥ ਪਿਆ ਤੇ ਬਖਸ਼ਾਂਗੇ ਤੁਹਾਨੂੰ ਵੀ ਇਹ ਬਿਲੀ ਮਹਿਕਮਾ ਨੋਟ ਕਰ ਲਵੇ